ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ। Canada ਵਰਕ ਪਰਮਿਟ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ ਤੇ ਖਾਸ ਕਰਕੇ ਕੈਨੇਡਾ ਦੇ ਓਪਨ ਵਰਕ ਪਰਮਿਟ ਬਾਰੇ ਗੱਲ ਕਰਨੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਬਹੁਤ ਸਾਰੇ ਬੱਚੇ ਹੁਣ ਗ੍ਰੈਜੂਏਟ ਹੋ ਰਹੇ ਨੇ, ਜਿਨ੍ਹਾਂ ਦੀ ਸਟੱਡੀ ਖਤਮ ਹੋ ਰਹੀ ਹੈ। ਹੁਣ ਉਹਨਾਂ ਨੇ P S W ਜਾਂ ਜਿਹਨੂੰ P G W P ਕਹਿੰਦੇ, ਪੋਸਟ ਗ੍ਰੈਜੂਏਟ ਵਰਕ ਪਰਮਿਟ, ਉਹ ਅਪਲਾਈ ਕਰਨਾ ਹੈ ਜਾਂ ਕਈਆਂ ਨੇ ਅਪਲਾਈ ਕਰ ਦਿੱਤਾ ਹੋਣਾ ਜਾਂ ਕਈ ਅਪਲਾਈ ਕਰਨ ਬਾਰੇ ਸੋਚ ਰਹੇ ਹੋਣੇ ਆ। ਜਦੋਂ ਤੁਸੀਂ ਅਪਲਾਈ ਕਰਨਾ ਹੈ ਤਾਂ ਤੁਸੀਂ ਕਈ ਵਾਰੀ ਕੀ ਕਰਦੇ ਹੋ ਕਿ YouTube ਤੇ ਕੋਈ ਵੀਡੀਓ ਦੇਖੀ ਆਪਾਂ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਉਹਨੂੰ ਫੋਲੋ ਕੀਤਾ ਤੇ ਕਾਪੀ ਕੱਟ ਪੇਸਟ ਕਰ ਦਿੱਤਾ। ਪਰ ਜਿਹੜੀ ਆਪਾਂ ਵੀਡੀਓ ਦੇਖ ਕੇ ਆਪਣਾ ਵਰਕ ਪਰਮਿਟ ਅਪਲਾਈ ਕਰ ਰਹੇ ਹਾਂ, ਕੀ ਉਹ ਸਹੀ ਤੌਰ ਤਰੀਕਾ ਹੈਗਾ ਹੈ, ਇਹ ਸਾਨੂੰ ਵੀ ਸਮਝਣ ਦੀ ਲੋੜ ਹੈ। ਜਦੋਂ ਅਸੀਂ ਵਰਕ ਪਰਮਿਟ ਅਪਲਾਈ ਕਰਨਾ ਹੈ, ਕਿਉਂਕਿ ਪਹਿਲਾਂ ਵਰਕ ਪਰਮਿਟ ਅਪਲਾਈ ਕਰਨ ਦਾ ਸਿਸਟਮ ਥੋੜਾ ਵੱਖਰਾ ਸੀ। ਪਹਿਲਾਂ ਕੀ ਸੀਗਾ ਕਿ ਭਈ ਹਰ ਬੱਚਾ ਐਲੀਜੀਬਲ ਸੀਗਾ, ਕੋਈ ਵੀ ਅਪਲਾਈ ਕਰ ਦਿੰਦਾ ਸੀ, ਕਿੱਦਾਂ ਵੀ ਅਪਲਾਈ ਕਰ ਦਿੰਦਾ ਸੀਗਾ, ਵਰਕ ਪਰਮਿਟ ਆ ਜਾਂਦਾ ਸੀ ਮੋਸਟਲੀ। ਪਰ ਹੁਣ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਵਰਕ ਪਰਮਿਟ ਰਿਫਿਊਜ਼ ਹੋਏ ਤੇ ਰਿਫਿਊਜ਼ਲ ਦਾ ਕਾਰਨ ਉਹਨਾਂ ਦੇ ਸਟੱਡੀ ਦੌਰਾਨ ਕੋਈ ਇਦਾਂ ਦਾ ਉਹਨਾਂ ਦੀ ਫਾਈਲ ਨੂੰ ਲੈ ਕੇ ਕੰਸਰਨ ਰੇਜ਼ ਕੀਤਾ ਗਿਆ ਜੋ ਪਾਸਟ ਦੇ ਵਿੱਚ ਉਹਨਾਂ ਦੇ ਨਾਲ ਹੈਪਨ ਹੋਇਆ। ਈਵਨ ਕਿ ਕਈਆਂ ਦੇ ਨਾਲ ਤੇ ਕੁਝ ਹੋਇਆ ਨਹੀਂ, ਉੱਦਾਂ ਹੀ ਉਹਨਾਂ ਦਾ ਵਰਕ ਪਰਮਿਟ ਜਿਹੜਾ ਉਹਨੂੰ ਰਿਫਿਊਜ਼ ਕਰ ਦਿੱਤਾ ਗਿਆ। ਕਈ ਬੱਚੇ ਲੰਮੇ ਸਮੇਂ ਤੋਂ ਵੇਟ ਕਰ ਰਹੇ ਨੇ, ਹੁਣ ਤੱਕ ਉਹਨਾਂ ਦੇ ਵਰਕ ਪਰਮਿਟ ਦੇ ਉੱਤੇ ਡਿਸੀਜਨ ਤੱਕ ਨਹੀਂ ਆਇਆ ਹੈਗਾ। ਤੇ ਕਈ ਬੱਚੇ ਜਿਹੜੇ ਪੜ੍ਹਨ ਲਿਖਣ 'ਚ ਵੀ ਬਹੁਤ ਚੰਗੇ ਸੀਗੇ, ਪਰ ਉਹਨਾਂ ਦੇ ਵਰਕ ਪਰਮਿਟ ਨੂੰ ਲੈ ਕੇ ਐਮਬੈਸੀ ਨੇ ਕੋਈ ਕੰਸਰਨ ਰੇਜ਼ ਕੀਤਾ। ਜਿਵੇਂ ਕਿ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸ ਦਿੰਦਾ, ਕਈ ਕਈ ਵਾਰੀ ਕੀ ਹੁੰਦਾ ਕਿ ਵਨ ਪਲੱਸ ਵਨ ਪ੍ਰੋਗਰਾਮ ਕਈ ਬੱਚੇ ਨੇ ਲਿਆ ਹੁੰਦਾ, ਕਿਸੇ ਬੱਚੇ ਨੇ ਜਿਵੇਂ ਵਨ ਪਲੱਸ ਵਨ ਪ੍ਰੋਗਰਾਮ ਲਿਆ, ਉਹਦੇ ਵਿੱਚ ਕੀ ਹੁੰਦਾ ਕਿ ਕਈ ਵਾਰੀ ਆਪਾਂ ਜਿਹੜੀਆਂ ਟਰਾਂਸਕ੍ਰਿਪਟ ਵਗੈਰਾ ਅਪਲੋਡ ਕਰਦੇ ਆ ਜਾਂ ਜਿਹੜੀਆਂ ਆਪਾਂ ਕੰਪਲੀਸ਼ਨ ਲੈਟਰ ਦਿੰਦੇ, ਆਪਾਂ ਕਾਲਜ ਤੋਂ ਸਟੱਡੀ ਮੁਕੰਮਲ ਕੀਤੀ, ਪੂਰੀ ਕੀਤੀ, ਆਪਾਂ ਕੰਪਲੀਸ਼ਨ ਲੈਟਰ ਦੇ ਦਿੱਤਾ, ਪਰ ਕਈ ਵਾਰੀ ਆਪਣੀਆਂ ਟਰਾਂਸਕ੍ਰਿਪਟ ਨੂੰ ਲੈ ਕੇ ਕੋਈ ਕੁਐਸਚਨ ਹੋ ਜਾਂਦਾ, ਕਈ ਵਾਰੀ ਆਪਣਾ ਵਨ ਪਲੱਸ ਵਨ ਪ੍ਰੋਗਰਾਮ ਨੂੰ ਲੈ ਕੇ ਕੋਈ ਕੁਐਸਚਨ ਹੋ ਸਕਦਾ, ਜਾਂ ਫਿਰ ਤੁਹਾਡੇ ਸਟੱਡੀ ਦੇ ਦੌਰਾਨ ਕਿਸੇ ਤਰ੍ਹਾਂ ਦੀ ਵੀ ਤੁਹਾਡੇ ਤੋਂ ਕੋਈ ਵੀ ਗਲਤੀ ਹੋਈ ਹੋਵੇ ਜਿਹੜੀ ਕਿ ਤੁਹਾਡੇ ਸਟੱਡੀ ਪਰਮਿਟ ਨੂੰ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵੇ ਦੇ ਨਾਲ ਇਫੈਕਟ ਕਰਦੀ ਹੋਵੇ, ਤੁਸੀਂ ਇਹਦੀ ਸਾਰਿਆਂ ਦੀ ਐਕਸਪਲੇਨੇਸ਼ਨ ਦੇ ਕੇ ਹੀ ਫਾਈਲ ਲਗਾਣੀ ਹੈ। ਜਦੋਂ ਤੁਸੀਂ ਵਰਕ ਪਰਮਿਟ ਆਪਣਾ ਅਪਲਾਈ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਫਾਈਲ ਨੂੰ ਲੈ ਕੇ, ਤੁਹਾਡੀ ਫਾਈਲ ਨੂੰ ਲੈ ਕੇ, ਕਿਉਂਕਿ ਹਰ ਇੱਕ ਦੀ ਇੱਕ ਇੰਡੀਵਿਜੂਅਲ ਸਟੋਰੀ ਹੁੰਦੀ ਹੈ, ਆਪਣੀ ਤੁਹਾਡੀ ਫਾਈਲ ਨੂੰ ਲੈ ਕੇ ਤੁਹਾਡਾ ਕੋਈ ਵੀ ਜੇਕਰ ਕੰਸਰਨ ਹੈਗਾ ਹੈ, ਜੋ Visa ਆਫੀਸਰ ਦਾ ਕੰਸਰਨ ਹੋ ਸਕਦਾ ਹੈ, ਤਾਂ ਉਸ ਨੂੰ ਤੁਸੀਂ ਉਹ ਰੇਜ਼ ਕਰੋ, ਉਹਦੇ ਵਿੱਚ ਪ੍ਰੋਪਰ ਐਕਸਪਲੇਨੇਸ਼ਨ ਦਿਓ ਕਿ ਭਈ ਆਹ ਚੀਜ਼ ਇੱਦਾਂ ਨਹੀਂ ਇੱਦਾਂ ਸੀਗੀ, ਇਹ 'ਚ ਆਹ ਨਹੀਂ ਆਹ ਸਾਡੇ ਇਸ਼ੂ ਸੀਗਾ ਤੇ ਇਹਨੂੰ ਇਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਐਕਸਪਲੇਨ ਕਰ ਰਹੇ ਹਾਂ। ਨਾਲ ਇੱਕ ਐਕਸਪਲੇਨੇਸ਼ਨ ਲੈਟਰ, ਜਿਹਨੂੰ ਕਵਰ ਲੈਟਰ ਕਿਹਾ ਜਾਂਦਾ, ਉਹ ਲਗਾਓ, ਕਿਉਂਕਿ ਕਈ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਦਾਂ ਦੀਆਂ ਪਈਆਂ ਨੇ ਜਿਹਦੇ ਵਿੱਚ ਲਿਖਿਆ ਹੋਇਆ ਕਿ ਭਈ ਸਾਨੂੰ ਐਸ ਓ ਪੀ ਜਾਂ ਕਵਰ ਲੈਟਰ ਲਗਾਉਣ ਦੀ ਲੋੜ ਹੀ ਨਹੀਂ ਹੈਗੀ ਪੀ ਜੀ ਡਬਲਿਊ ਪੀ ਅਪਲਾਈ ਕਰਨਾ। ਇਹ ਮੇਰਾ ਮਕਸਦ ਡਰਾਉਣਾ ਨਹੀਂ ਹੈਗਾ, ਨਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਏਜੰਟਾਂ ਕੋਲ ਜਾ ਕੇ ਲਵਾਓ, ਖੁਦ ਲਗਾਓ। ਪਰ ਜੇਕਰ ਤੁਹਾਡੀ ਫਾਈਲ ਦੇ ਵਿੱਚ ਕੋਈ ਤੁਹਾਨੂੰ ਤਰੁੱਟੀ ਜਾਂ ਤੁਹਾਨੂੰ ਕੋਈ ਕਮੀ ਲੱਗਦੀ ਹੈ ਜਾਂ ਤੁਹਾਡੇ ਫਾਈਲ ਨੂੰ ਲੈ ਕੇ ਤੁਹਾਡਾ ਕੋਈ ਕੰਸਰਨ ਹੈ ਜਾਂ Visa ਆਫੀਸਰ ਦਾ ਕੋਈ ਕੰਸਰਨ ਹੋ ਸਕਦਾ ਹੈ, ਤਾਂ ਤੁਸੀਂ ਉਹਨੂੰ ਪਹਿਲਾਂ ਹੀ ਦੂਰ ਕਰੋ, ਪ੍ਰੋਪਰ ਉਹਦੀ ਐਕਸਪਲੇਨੇਸ਼ਨ ਦਿਓ ਤਾਂ ਕਿ Visa ਆਫੀਸਰ ਦੇ ਕੋਲ ਸੈਕੰਡ ਆਪਸ਼ਨ ਨਾ ਬਚੇ। ਤੁਹਾਡੀ ਫਾਈਲ ਦੇ ਉੱਤੇ ਉਹ ਨੈਗੇਟਿਵ ਡਿਸੀਜਨ ਦੇਵੇ, ਇਹਦੇ ਨਾਲੋਂ ਚੰਗਾ ਹੈ ਕਿ ਜੇਕਰ ਤੁਸੀਂ ਪਹਿਲਾਂ ਐਕਸਪਲੇਨ ਕੀਤਾ ਹੋਏਗਾ ਤੇ ਉਹ ਤੁਹਾਨੂੰ ਪੋਜ਼ਿਟਿਵ ਡਿਸੀਜਨ ਦੇਵੇਗਾ। ਇਹ ਜਿਹੜੀ ਪ੍ਰੋਬਲਮ ਹੈ, ਇਹ ਜ਼ਰੂਰੀ ਨਹੀਂ ਹੈਗੀ ਕਿ ਜਦੋਂ ਤੁਸੀਂ ਅਪਲਾਈ ਕਰਨਾ ਤਾਂ ਹੀ ਆਣੀ ਹੈ। ਕਈ ਵਾਰੀ ਏਜੰਟ ਜਿਹੜੇ ਆ ਉਹ ਵੀ ਅੱਖਾਂ ਬੰਦ ਕਰਕੇ ਅਪਲਾਈ ਕਰੀ ਜਾਂਦੇ ਆ ਕਿ ਭਈ ਆਹ ਵਰਕ ਪਰਮਿਟ ਆਇਆ, ਆਹ ਚੱਕੋ, ਆਹ ਵਰਕ ਪਰਮਿਟ ਆਇਆ, ਆਹ ਚੱਕੋ, ਐਦਾਂ ਵੀ ਕਈ ਵਾਰੀ ਹੋ ਜਾਂਦਾ। ਪਰ ਰਿਐਲਿਟੀ ਕੀ ਹੈ ਕਿ ਜਿਹੜੀ ਤੁਹਾਡੀ ਫਾਈਲ ਹੈ ਉਸ ਫਾਈਲ ਦੇ ਹਿਸਾਬ ਦੇ ਨਾਲ ਵਰਕ ਪਰਮਿਟ ਅਪਲਾਈ ਕਰਨਾ ਹੈ। ਉਹਦੀ ਐਕਸਪਲੇਨੇਸ਼ਨ ਜਿਹੜੀ ਹੈ, ਦੇਖੋ ਜਿਹੜਾ ਫਾਰਮ ਫਿਲ ਕਰਨਾ ਤੁਸੀਂ ਉਹ ਤੇ ਸੇਮ ਹੀ ਰਹਿਣਾ ਹੈ, ਜਿਹੜੀ ਤੁਸੀਂ ਡਾਕੂਮੈਂਟੇਸ਼ਨ ਕਰਨੀ ਹੈ ਮੋਸਟਲੀ ਉਹ ਸੇਮ ਰਹਿਣੀ ਹੈ, ਪਰ ਜਿਹੜਾ ਤੁਸੀਂ ਐਕਸਪਲੇਨੇਸ਼ਨ ਲੈਟਰ ਲਿਖਣਾ ਹੈਗਾ, ਜਿਹੜੀ ਉਹਦੀ ਪ੍ਰੈਜੈਂਟੇਸ਼ਨ ਬਣਾਉਣੀ ਹੈ, ਜਿਹੜਾ ਉਹਦਾ ਕੰਟੈਂਟ ਲਿਖਣਾ ਹੈ, ਉਹਦੇ ਉੱਤੇ ਜ਼ਰੂਰ ਕੰਮ ਕਰਿਆ ਕਰੋ, ਕਿਉਂਕਿ ਜੇਕਰ ਤੁਸੀਂ ਸਹੀ ਢੰਗ ਦੇ ਨਾਲ ਆਪਣੀ ਫਾਈਲ ਨੂੰ ਐਕਸਪਲੇਨ ਕਰੋਗੇ ਤਾਂ ਤੁਹਾਡੇ ਵਰਕ ਪਰਮਿਟ ਰਿਫਿਊਜ਼ ਹੋਣ ਦੇ ਚਾਂਸਸ ਘੱਟ ਹੋਣਗੇ। ਦੂਜੀ ਗੱਲ, ਜਦੋਂ ਆਪਾਂ ਪੀ ਜੀ ਡਬਲਿਊ ਪੀ ਅਪਲਾਈ ਕਰਨਾ ਵਾ ਤਾਂ ਇੱਕ ਚੀਜ਼ ਧਿਆਨ ਰੱਖਿਓ, ਖਾਸ ਕਰਕੇ ਜਿਹੜੇ ਇੱਕ ਸਾਲ ਦਾ ਜਿਨ੍ਹਾਂ ਨੇ ਕੋਰਸ ਲਿਆ। ਜੇਕਰ ਤੁਹਾਡਾ ਇੱਕ ਸਾਲ ਦਾ ਕੋਰਸ ਹੈ ਤਾਂ ਤੁਸੀਂ ਇੱਕ ਸਾਲ ਦਾ ਕੋਰਸ ਹੋਰ ਲੈ ਲਓ ਤੇ ਦੋ ਸਾਲ ਦੀ ਜੇਕਰ ਤੁਹਾਡੀ ਸਟੱਡੀ ਹੋ ਜਾਏਗੀ ਤੇ ਤੁਹਾਨੂੰ ਵਰਕ ਪਰਮਿਟ ਦੀ ਲੈਂਥ ਚੰਗੀ ਮਿਲ ਜਾਏਗੀ। ਪਰ ਜੇਕਰ ਤੁਸੀਂ ਇੱਕ ਸਾਲ ਦੀ ਸਟੱਡੀ ਦੇ ਨਾਲ ਹੀ ਤੁਸੀਂ ਇੱਕ ਸਾਲ ਦਾ ਪੀ ਜੀ ਡਬਲਿਊ ਪੀ ਅਪਲਾਈ ਕਰਦੇ ਹੋ ਤਾਂ ਵਰਕ ਪਰਮਿਟ ਦੀ ਲੈਂਥ ਜਿਹੜੀ ਤੁਹਾਨੂੰ ਇੱਕ ਸਾਲ ਦੀ ਮਿਲਣੀ ਹੈਗੀ ਆ। ਸੋ ਜੇਕਰ ਤੁਸੀਂ ਦੋ ਸਾਲ ਦੀ ਸਟੱਡੀ ਕਰ ਲੈਂਦੇ ਹੋ, ਠੀਕ ਹੈ। ਤੇ ਦੂਜੀ ਗੱਲ ਇਹ ਧਿਆਨ ਰੱਖਣੀ ਹੈਗੀ ਆ ਕਿ ਤੁਹਾਡਾ ਜਿਹੜਾ ਸਟੇਟਸ ਹੈ ਇੱਦਾਂ ਨਾ ਹੋਵੇ ਕਿ ਉਹ ਐਕਸਪਾਇਰ ਹੋ ਜੇ ਦੂਜਾ ਡਿਸੀਜਨ ਲੈਂਦਿਆਂ ਲੈਂਦਿਆਂ। ਜਿਹੜਾ ਵਰਕ ਪਰਮਿਟ ਹੈ ਉਹ ਨੱਬੇ ਡੇਜ਼ ਦੇ ਅੰਦਰ ਅਪਲਾਈ ਕਰਨਾ। ਜਦੋਂ ਤੁਹਾਨੂੰ ਤੁਹਾਡੀ ਸਟੱਡੀ ਕੰਪਲੀਟ ਹੋ ਜਾਂਦੀ ਹੈ ਉਸ ਤੋਂ ਬਾਅਦ ਨੱਬੇ ਦਿਨ ਦੇ ਅੰਦਰ ਅੰਦਰ ਤੁਸੀਂ ਆਪਣਾ ਵਰਕ ਪਰਮਿਟ ਅਪਲਾਈ ਕਰਨਾ ਹੈਗਾ ਹੈ। ਤੇ ਜਦੋਂ ਤੁਹਾਡਾ ਵਰਕ ਪਰਮਿਟ ਅਪਲਾਈ ਹੋ ਜਾਂਦਾ, ਤੁਹਾਨੂੰ ਇੱਕ ਅਥੋਰਾਈਜੇਸ਼ਨ ਲੈਟਰ ਆ ਜਾਂਦਾ ਕਿ ਭਈ ਹੁਣ ਤੁਸੀਂ ਕੈਨੇਡਾ ਦੇ ਵਿੱਚ ਅਨਕੰਡੀਸ਼ਨਲੀ ਕੰਮ ਕਰ ਸਕਦੇ ਹੋ, ਕਿਸੇ ਵੀ ਇੰਪਲੋਇਰ ਦੇ ਨਾਲ ਕਿੰਨਾ ਟਾਈਮ ਵੀ ਕੰਮ ਕਰ ਸਕਦੇ ਹੋ, ਕੋਈ ਵੀ ਕੰਮ ਕਰ ਸਕਦੇ ਹੋ। ਉਦੋਂ ਤੋਂ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਪਰ ਜਿੰਨੇ ਚਿਰ ਤੱਕ ਤੁਹਾਡਾ ਅਥੋਰਾਈਜੇਸ਼ਨ ਲੈਟਰ ਨਹੀਂ ਗਾ ਆਉਂਦਾ ਹੈਗਾ, ਤੁਹਾਡੇ ਕੋਲ ਨਹੀਂ ਹੁੰਦਾ, ਉਨੀ ਦੇਰ ਤੱਕ ਤੁਸੀਂ ਫੁੱਲ ਟਾਈਮ ਕੰਮ ਵਾਲੇ ਪਾਸੇ ਨੂੰ ਵੀ ਨਹੀਂ ਜਾਣਾ ਹੈਗਾ, ਕਿਉਂਕਿ ਉਹ ਵੀ ਚੀਜ਼ਾਂ ਤੁਹਾਡੇ ਰਾਹ ਦਾ ਰੋੜਾ ਬਣ ਸਕਦੀਆਂ, ਕਿਉਂਕਿ ਹੁਣ Visa ਆਫੀਸਰ ਤੁਹਾਡੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਅੰਡਰਲਾਈਨ ਕਰ ਰਿਹਾ। ਹਾਲਾਂਕਿ ਖੁਸ਼ਖਬਰੀ ਚੰਗੀ ਗੱਲ ਇਹ ਹੈ ਕਿ ਭਾਈ ਮਾਰਕ ਕਾਰਨੀ ਦੁਬਾਰਾ ਪ੍ਰਧਾਨ ਮੰਤਰੀ ਬਣੇ, ਦੁਬਾਰਾ ਲਿਬਰਲ ਆਏ ਨੇ, ਸੋਚ ਜਿਹੜੀ ਹੈ ਉਹ ਲਿਬਰਲ ਦੀ ਹੈ, ਕਿਉਂਕਿ ਜਿਵੇਂ ਟਰੂਡੋ ਸੀਗਾ, ਟਰੂਡੋ ਵੀ ਇੱਕ ਪਾਰਟੀ ਦਾ ਕਹਿ ਸਕਦੇ ਆ ਕਿ ਆਗੂ ਸੀਗਾ, ਪਹਿਲਾਂ ਉਹ ਲੀਡ ਕਰ ਰਿਹਾ ਸੀ, ਪਹਿਲਾਂ ਉਹ ਪ੍ਰਧਾਨ ਮੰਤਰੀ ਸੀ, ਪਰ ਪਾਰਟੀ ਦੀ ਜਿਹੜੀ ਆਈਡੀਓਲੋਜੀ ਹੈ ਉਹ ਸੇਮ ਹੀ ਸੀਗੀ। ਤੇ ਸੇਮ ਕੀ ਹੈ ਕਿ ਮਾਰਕ ਕਾਰਨੀ ਜਿਹੜੇ ਨੇ ਉਹ ਵੀ ਲਿਬਰਲ ਪਾਰਟੀ ਦੇ ਹੀ ਲੀਡਰ ਨੇ, ਹੁਣ ਉਹ ਲੀਡ ਕਰ ਰਹੇ ਨੇ। ਸੋ ਸੋਚ ਜਿਹੜੀ ਆ ਉਹ ਸੇਮ ਹੀ ਹੈ। ਸੋ ਇਸ ਕਰਕੇ ਇਮੀਗ੍ਰੈਂਟਸ ਵਾਸਤੇ ਇਹ ਚੰਗੀ ਗੱਲ ਹੈ ਤੇ ਚੰਗੀ ਗੱਲ ਇਸ ਕਰਕੇ ਵੀ ਹੈਗੀ ਆ ਕਿ ਭਈ ਜਿਹੜੇ ਜੇਕਰ ਦੂਜੀ ਕੋਈ ਪਾਰਟੀ ਬਣਦੀ, ਉਹ ਵੱਡਾ ਉਥਲ ਪੁਥਲ ਕਰ ਸਕਦੀ ਸੀ Immigration ਦੇ ਵਿੱਚ, ਜੋ ਕਿ ਹੁਣ ਹੋਣ ਦੇ ਘੱਟ ਆਸਾਰ ਹੈਗੇ ਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਪਿਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।